ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਰੀ ਬਾੜ ਬਾੜ ਦਾ ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ। ਖੋਲਣਾ ਆਪਣਾ ਤੇ ਬਹੁਤ ਸੋਹਣਾ ਲੈਂਟਰ ਨਿਕਲਣ ਡਿਆ ਥੱਲਿਓਂ, ਚੜ੍ਹਦੀ ਕਲਾ ਆ। ਮਿੱਤਰੋ, ਅੱਜ ਆਪਾਂ ਬੜੇ ਦਿਨਾਂ ਬਾਅਦ ਆਪਣੇ ਚੈਨਲ ਤੇ ਲੱਗੇ ਆ ਵੀਡੀਓ ਬਣਾਉਣ ਤੇ ਲੈਂਟਰ ਆਪਣਾ ਡਿਆ ਖੁੱਲਣ। ਆਪਾਂ ਵਲੌਗ ਭਾਜੀ ਫਿਰ ਤੈਨੂੰ ਪਤਾ ਕਸੂਤੇ ਫਸੇ ਅਸੀਂ, ਕੀ ਕਰ ਸਕਦੇ ਹਾਂ। ਅੱਜ ਤਕਰੀਬਨ ਘੱਟੋ ਘੱਟ ਪੰਦਰਾਂ ਵੀਹ ਦਿਨ ਬਾਅਦ ਤੇ ਘਰੇ ਆਏ ਆ। ਤੇ ਬਾਬੇ ਦੀ ਕਿਰਪਾ ਨਾਲ ਲੈਂਟਰ ਡਿਆ ਖੁੱਲਣ। ਲੈਂਟਰ ਦੀ ਸਫਾਈ ਚੈੱਕ ਕਰੋ, ਬਹੁਤ ਸੋਹਣੀ, ਬਹੁਤ ਸੋਹਣੀ ਲੈਂਟਰ ਦੀ ਸਫਾਈ ਆਈ ਹੈ। ਸ਼ਮਨਪ੍ਰੀਤ ਹੁਣ ਅੱਜ ਗੇਟ ਲੈਣ ਦਾ ਆਪਾਂ ਨਵਾਂ। ਸ਼ਮਨਪ੍ਰੀਤ ਕਹਿੰਦੇ ਆ ਕਿ ਮੈਂ ਚਲਾਉਣੀ ਗੱਡੀ ਪਾ ਤੇਰੀ, ਫਿਰ ਮੋਬੀਲੋ ਚਲਾਉਣ ਡਏ ਪੂਰੀ। ਹਾਂਜੀ ਭਾਜੀ, ਕਿੱਥੋਂ ਆਏ ਜੇ?
ਐ ਬਿਆਸ ਤੋਂ।
ਠੀਕ ਆ ਜੀ,
ਆਪਾਂ ਲਿਆਂਦਾ ਨਵਾਂ ਗੇਟ, ਆਹ ਪੁਰਾਣਾ ਦੇ ਦੇਣ ਲੱਗੇ ਆ।
ਠੀਕ ਆ ਜੀ। ਇਹ ਆਪਾਂ ਦੂਜੇ ਭਾਜੀ ਪੱਲੇ ਵੱਡੇ ਵੀ ਲੱਦਣੇ ਜੇ।
ਕੋਈ ਗੱਲ ਨਹੀਂ,
ਹਾਂਜੀ, ਤੇ ਤੁਹਾਡੀ ਕਿੰਨੀ ਫੀਸ? ਤੁਹਾਡੇ ਕਿੰਨੇ ਰੁਪਈਏ? ਤੁਹਾਡੇ ਰੁਪਈਏ ਕਿੰਨੇ ਆ?
ਹੈਗਾ ਪੰਜੀ ਸੌ ਰੁਪਈਆ।
ਭੈਣ ਦੀ ਹੈਗਾ ਬੂਹਾ ਲਿਆਂਦਾ ਕਿ ਸੋਨਾ ਲਿਆਂਦਾ ਜੀ? ਸੂਟ ਸਾਜੇ ਭਰਾ ਪਛਾਣ ਕਰਕੇ ਲੱਦ ਲਓ। ਆ ਦੂਜਾ ਵੀ ਲੱਦੋ ਭਾਜੀ, ਉੱਤੇ ਉੱਤੇ ਹੀ। ਗੇਟ ਭਾਈ ਆਪਾਂ ਨਵਾਂ ਲਾਤਾ ਆ ਤੇ ਪੁਰਾਣਾ ਆਪਾਂ ਦੇਤਾ ਵਿੱਚ, ਨਵਾਂ ਗੇਟ ਲਾਵਾਂਗੇ। ਨਵਾਂ ਫਾਰਮ ਤਿਆਰ ਕਰਨ ਦੇ ਜਿਹੜਾ ਉਹਦੇ ਵਿੱਚ ਸਾਰੇ ਬਾਹਰ ਕਿਰਪਾ ਕਰੇ ਥੋੜੇ ਦਿਨਾਂ ਨੂੰ ਤਿਆਰ ਹੋ ਜਾਣਾ। ਮੀਂਹ ਕਰਕੇ ਥੋੜਾ ਕੰਮ ਰੁਕ ਗਿਆ ਸੀ, ਹੁਣ ਮਤਲਬ ਪ੍ਰੋਪਰ ਚੱਲਣ ਡਿਆ ਵਾ। ਮਹਾਰਾਜ ਸੁੱਖ ਰੱਖੇ, ਵਧੀਆ ਸੋਹਣਾ ਤਿਆਰ ਹੋ ਗਿਆ। ਵਲੌਗ ਤੇ ਬਣਾਇਆ ਨਹੀਂ, ਕਿੰਨੇ ਦਿਨ ਹੋ ਗਏ ਆ। ਵੀਡੀਓ ਬਣਾਉਣੀ
ਜੱਗੂ ਵੇਂਦਾ ਹੀ ਪਿੱਛੇ।
ਆਪਣੀ ਵੱਢੀ ਜਾਂਦਾ ਜੀ ਉਹ ਬੱਚਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਆਪਾਂ ਕਰਦੇ ਹਾਂ ਸਟਾਰਟ ਤੇ ਅੱਜ ਆਪਾਂ ਬੜੇ ਦਿਨਾਂ ਬਾਅਦ ਸ਼ਾਟ ਲੈਣ ਡਏ ਆ ਤੇ ਆਪਾਂ ਤੁਹਾਨੂੰ ਥੋੜਾ ਥੋੜਾ ਵਿਖਾਵਾਂਗੇ ਹੌਲੀ ਹੌਲੀ। ਅੱਜ ਆਪਾਂ ਫਰਸ਼ ਜਿਹੜੀ ਆ ਵੀਰ ਹੋਣਾ ਨੇ ਕਰਦਾ ਤਾਂ ਪੱਧਰਾ ਪਲਸਤਰ ਸਾਰੇ ਪਾਸੇ ਹੋ ਗਿਆ, ਠੀਕ ਆ ਜੀ। ਤੇ ਇੱਕ ਦੋ ਦਿਨ ਤੱਕ ਖੁਰਲੀ ਤੇ ਫਰਸ਼ ਪੈ ਜਾਣਾ, ਫਿਰ ਆਪਾਂ ਇੱਥੇ ਡੰਗਰ ਸ਼ਿਫਟ ਕਰਾਂਗੇ ਆਪਾਂ। ਬਾਕੀ ਵੇਖ ਲਓ ਰਾਜੇ ਠੇਕੇਦਾਰ ਦੇ ਕੰਮ, ਠੇਕਾ ਉਹ ਦੂਜਾ ਪਲਸਤਰ ਕਰਤਾ ਆ। ਆਹ ਭਾ ਲਾਇਆ ਨਹੀਂ ਉਹਨੇ ਇੱਧਰ ਪੈਪ ਤੇ, ਤੂੰ ਲਾਉਣਾ ਕਿ ਨਹੀਂ ਲਾਉਣਾ? ਹਾਂ,
ਇਹ ਲਾ
ਤੂੰ ਲਾਉਣਾ।
ਇਹ ਤਮਾਮ ਨਹੀਂ ਲਾ ਚੱਲ।
ਹਾਂ, ਬਾਕੀ ਤੁਸੀਂ ਵੇਖ ਸਕਦੇ ਜੇ।
ਕੰਮ ਚੱਲ ਰਿਹਾ ਵਾ ਜੋਰਾਂ ਸ਼ੋਰਾਂ ਦੇ। ਇੱਧਰ ਵੀਰ ਇੱਕ ਨਵਾਂ ਭਰਤੀ ਕੀਤਾ ਅੱਜ ਜੱਲੂਵਾਲ ਤੋਂ। ਵੀਰ ਦੱਸੋ ਆਪਣਾ ਨਾਂ ਦੱਸੋ। ਹਾਂਜੀ, ਜੋਬਨਜੀਤ ਸਿੰਘ ਜੱਲੂਵਾਲ। ਇੱਧਰ ਤੇ ਤੁਹਾਨੂੰ ਪਤਾ ਹੀ ਆ ਗੈਂਗ ਦਾ, ਇਹ ਗੈਂਗ ਆਪਣੀ ਰਾਜੇ ਠੇਕੇਦਾਰ ਦੀ। ਬਾਕੀ ਕੰਮ ਆਪਣਾ ਚੱਲੀ ਜਾਂਦਾ ਜੋਰਾਂ ਸ਼ੋਰਾਂ ਦੇ। ਤੇ ਹਾਂਜੀ ਸ਼ਵਨ ਜੀ, ਤੁਸੀਂ ਦੱਸੋ, ਤੁਸੀਂ ਕੀ ਕਹਿੰਦੇ ਜੇ?
ਬਸ ਕੱਲ ਨੂੰ ਆਪਣਾ ਪੈ ਜਾਣਾ ਫਰਸ਼ ਦੋਵਾਂ ਚੋਹਾਂ ਦਿਨਾਂ ਤੱਕ ਫਲੈਸ਼ ਪੈ ਜਾਣੇ ਆ।
ਕੱਲ੍ਹ ਨੂੰ ਪੈਪ ਪੈ ਜਾਣੇ ਆ ਤੇ ਪਾਣੀ ਵਾਲੇ ਪੈਪ ਪੈ ਜਾਣੇ। ਪੂਰਾ ਫਲੱਸ਼ ਦਾ ਜਿਹੜਾ ਸਿਸਟਮ ਹੈ ਉਹ ਆਪਾਂ ਦੇਣਾ ਵਧੀਆ, ਜਿਹੜਾ ਪਾਣੀ ਪੂਰਾ ਪ੍ਰੋਪਰ ਫਲੱਸ਼ ਹੋਵੇ ਅੰਦਰੋਂ ਵੀ ਤੇ ਬਾਹਰੋਂ ਵੀ। ਤੇ ਬਾਕੀ ਕੰਮ ਜਿਹੜਾ ਓਕੇ ਆ ਸਾਰੇ ਪਾਸੇ ਚੱਲੀ ਜਾਂਦਾ ਸਾਰਾ ਕੁਛ। ਤੇ ਗਰਮੀ ਬੜੀ ਆ ਤੇ ਹੁਣ ਦਿਨ ਲੱਗਣ ਲੱਗੇ, ਪਹਿਲਾਂ ਤੇ ਮੀਂਹ ਕਰਕੇ ਕੰਮ ਰੁਕਿਆ ਸੀ। ਬਾਕੀ ਜਿਹੜਾ ਵਾ ਕੰਮ ਆਪਣਾ ਵਧੀਆ ਚੱਲੀ ਜਾਂਦਾ। ਮਹਾਰਾਜ ਭਲਾ ਕਰੇ, ਚੜ੍ਹਦੀ ਕਲਾ ਹੋਵੇ, ਸਾਰਾ ਕੰਮ ਚੱਲ ਜੇ ਵਧੀਆ ਵਧੀਆ ਹੋ ਜੇ। ਬਾਕੀ ਪਸ਼ੂ ਆਪਣੇ ਜਿਹੜੇ ਉਹ ਆਪਾਂ ਜੇ ਇੱਧਰ ਹੀ ਬੰਨੇ ਆ। ਗਰਮੀ ਬਹੁਤ ਆ, ਗਾਈਆਂ ਨੂੰ ਵੀ ਇੱਦਾਂ ਮਾੜਾ ਮੋਟਾ ਟਾਈਮ ਟਪਾਉਣ ਡਏ ਆ। ਇੱਧਰ ਵੀ ਗਰਮੀ ਕਰਕੇ ਡੰਗਰ ਜਿਹੜੇ ਸ਼ਿਫਟ ਕੀਤੇ, ਕੁਝ ਆਪਾਂ ਸੇਲ ਕਰਤੇ ਆ, ਗਾਈਆਂ ਇੱਥੇ ਬੰਨ੍ਹ ਦਈਦੀਆਂ ਨੇ। ਬਾਕੀ ਜਿਹੜਾ ਕੰਮ ਚਲੋ ਹੌਲੀ ਹੌਲੀ ਹੋ ਜਾਣਾ complete. ਇੱਧਰੋਂ ਆਪਣਾ complete ਹੋ ਗਿਆ ਫਾਰਮ। ਬਾਕੀ ਇਹ ਆ ਕਿ ਐਫ ਡੀ ਐਮ ਦੀ ਬਿਮਾਰੀ ਜਿਹੜੀ ਆ ਗਾਈਆਂ ਨੂੰ ਬਹੁਤ ਆਈ ਆ। ਆਪਣੇ ਆਪਣੇ ਫਾਰਮ 'ਤੇ ਸੇਫਟੀ ਰੱਖੋ, ਬਾਹਰਲਾ ਬੰਦਾ ਘੱਟ ਆਉਣ ਦਿਓ, ਅੰਦਰ ਵਾਲੇ ਬੰਦੇ ਵੀ ਜਿਹੜਾ ਕੋਈ ਕੰਮ ਧੰਦਾ ਕਰਦੇ ਧਿਆਨ ਰੱਖੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਣ ਡਈ ਹੈ। ਗਰਮੀ ਕਰਕੇ ਗਾਈਆਂ ਦਾ ਤੁਸੀਂ ਹਾਲ ਵੇਖ ਸਕਦੇ ਜੇ, ਜਿਹੜੀਆਂ ਗਾਈਆਂ ਵੀਹ ਵੀਹ ਕਿਲੋ ਦੁੱਧ ਦਿੰਦੀਆਂ, ਅੱਠ ਅੱਠ ਸੱਤ ਸੱਤ ਕਿਲੋ ਤੇ ਆ ਗਈਆਂ। ਓਕੇ ਹੋ ਗਿਆ ਵਾ ਸਾਰਾ ਕੁਝ।
ਆਹ ਆਪਣੇ ਲੈਂਟਰ ਤੋਂ
ਬਸ ਲੈਂਟਰ ਵੇਖ ਲਈਏ ਆਪਾਂ ਨੇ ਚੜੇ ਹੀ ਨਹੀਂ ਉਦਣ ਦੇ। ਆਈਟਾਂ ਉਟਾਂ ਸਾਰੀਆਂ ਉਦਾਂ ਵੀ ਕਿੱਧਰ ਨੂੰ ਵਾਲੇ ਵਾਲੇ ਨੇ ਪਾਏ ਇਹਨਾਂ ਨੇ।
ਇਹ ਅਜੇ ਬੰਦ ਕੀਤਾ ਹੈ ਨਾ, ਅਜੇ ਇੱਧਰ ਪਲਸਤਰ ਵਗੈਰਾ ਕਰਨਾ।
ਆਹੋ ਆ ਪਲੰਬਰ ਮੈਂ ਕਰਕੇ ਗਿਆ, ਵੇਖੀ ਨਹੀਂ ਕੀ ਕੀਤਾ।
ਆਹ ਪੈਪ ਪਾਇਆ ਉੱਤੋਂ,
ਲੈਂਟਰ ਪਾ ਲਿਆ ਜੀ। ਇੱਥੇ ਹੁਣ ਲੱਗਣੇ ਆ ਆਹ ਟੈਂਕੀ ਦੇ ਪਿਆ ਪਿਆ ਆਹ ਪਰਨਾਲਾ। ਇੱਧਰ ਵੇਖੀਏ ਕੀ ਹਿਸਾਬ ਕਿਤਾਬ ਕੀਤਾ। ਐਨੂੰ ਕਰ ਲੈ ਇੱਧਰਲੇ ਇੱਕ ਪੈਪ ਆਹ ਪਾਇਆ ਵਾ।
ਇੱਕ ਇਧਰੋਂ ਕਟਿਆ।
ਇੱਧਰੋਂ ਵੇਲਾ ਕਿੰਨੀ ਕਿੰਨੀ ਜਗ੍ਹਾ ਆਪਾਂ ਛੱਡੀ ਆ। ਇੱਧਰੋਂ ਵੀ ਜਗ੍ਹਾ ਛੱਡੀ, ਉੱਧਰੋਂ ਵੀ ਛੱਡੀ ਆ, ਸਾਰੇ ਪਾਸਿਓਂ ਛੱਡਤੀ। ਓਕੇ ਆ ਨਾ?
ਪੰਛੀ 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 ਹਾਂ ਆਹੋ ਐਂਡ ਕਰਾਉਣ ਡਿਆ ਉਧਰ ਹੈਂਡ ਪਰ ਲੈ ਵਿੱਚ ਹੀ ਕਰ ਗੱਲ। ਭੈਣ ਦਾ ਯਾਰ ਸਿੱਧੀ ਪੈਕਿੰਗ ਕਰਨ ਡਿਆ ਕਿ ਨਹੀਂ? ਲੈ ਬੱਲੇ ਓ ਬੱਲੇ, ਜ਼ਿੰਮੇਵਾਰੀ ਸਮਝਦਾ ਬੰਦਾ ਪੂਰੀ ਹੈ।
ਇੱਧਰ ਆਪਣੇ ਡੰਗਰ ਸਾਰੇ ਵੱਜੇ ਨੇ।
ਚਾਹ ਆ ਗਈ ਤੁਹਾਡੀ?
ਜੱਗੂ ਡੌਨ,
ਸਾਨੂੰ ਕਿਸੇ ਨੇ ਚਾਹ ਨਹੀਂ ਪੁੱਛੀ। ਵੇਲਾ ਦੋ ਘੰਟੇ ਹੋ ਗਏ ਘਰ ਆਇਆਂ ਨੂੰ, ਸਾਨੂੰ ਕਿਸੇ ਨੇ ਚਾਹ ਨਹੀਂ ਪੁੱਛੀ।
ਤੁਹਾਡੀ ਚਾਹ ਬਾਰ-ਬਾਰ ਹੀ ਆਈ ਜਾਂਦੀ।
ਕਹਿ ਕੇ ਆਇਆ ਤਾਂ ਹੈਗਾ, ਮਿਲ ਤੇ ਗਈ ਨਾ, ਸਾਨੂੰ ਉਹ ਵੀ ਨਹੀਂ ਦਿੱਤੀ ਕਿਸੇ ਨੇ।
ਤੇ ਤੂੰ ਮਾਤਾ ਨੂੰ ਕਹਿ।
ਹੈਂ, ਚਾਹ ਪੀਣੀ ਪੁੱਤ, ਆਏ ਜੇ ਕੰਮ ਧੰਦਾ ਕਰਦੇ ਕੋਈ। ਇਹ ਆਖੀ ਜਾਂਦੀ ਉਹ ਕੱਪੜੇ ਲਾ ਲਾ, ਡੰਗਰ ਨਹੀਂ ਧੋਣੇ, ਕੱਪੜੇ ਲਾ ਲਾ। ਹੈਂ, ਆਹੋ ਆਹ ਬੰਦਾ ਵਿੱਚ ਲਓ। ਇਹ ਬੰਦਾ ਨਾ ਜਿਹੜਾ ਇਹ ਪੂਰਾ ਮਤਲਬ ਖਤਰਨਾਕ ਬੰਦਾ ਆ।
ਇਹ ਬੰਦਾ ਲੈ ਲਿਆ ਵਿੱਚ।
ਇਹ ਇਹ ਵੱਡੇ ਵੱਡੇ ਜੁਰਮਾਂ ਨੂੰ ਅੰਜਾਮ ਦੇਣ ਵਾਲੀਆਂ ਵਾਰਦਾਤਾਂ ਕਰਨ ਵਾਲੇ ਬੰਦੇ ਆ ਇਹ। ਓਏ ਅਨਮੂ ਕਰ, ਇਹ ਬਹੁਤ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਕੀ ਆਂਦਾ ਸਹੀ ਆ?
ਸਾਲੇ ਇਹਨਾਂ ਅਗਲੇ ਪਾ ਦੇ।
ਤੇ ਪਾਉਣੀ ਆ। ਪਲੰਬਰ ਦਾ ਵੇਖ ਕੇ ਆਏ ਕੰਮ ਕਿ ਪਲੰਬਰ ਕੀ ਕਰਕੇ ਗਿਆ ਵਾ। ਪਲੰਬਰ ਪਰਨਾਲਿਆਂ ਦੇ ਪੈਪ ਪਾ ਕੇ ਗਿਆ ਇਕੱਲੇ। ਤੇ ਭਾਊ ਜੀ ਕਹਿੰਦੇ ਕੰਮ ਭਾਜੀ ਕਰਤਾ ਵਾ, ਬਾਕੀ ਸਵੇਰੇ ਕਰਨਾ। ਹੁਣ ਵੇਖੋ ਕੀ ਕਰਦਾ। ਬਾਕੀ ਪਰਨਾਲੇ ਪੈ ਗਏ, ਟੈਂਕੀ ਦੀ ਫਿਟਿੰਗ ਰੱਖ ਗਿਆ ਉੱਤੇ। ਇੱਥੇ ਟੈਂਕੀ ਲੱਗਣੀ ਹੈ ਕਿ ਥੱਲੇ ਜੇ ਬਾਈ ਚਾਂਸ ਬੱਤੀ ਜਲ ਜਾਂਦੀ ਹੈ ਗਰਮੀਆਂ ਦੇ ਵਿੱਚ,
ਟੈਂਕੀ ਰਖਾਉਣੀ ਆਪਾਂ ਪੰਦਰਾਂ ਸੌ ਲੀਟਰ।
ਪੰਦਰਾਂ ਸੌ ਲੀਟਰ ਦੀ। ਤੇ ਆਜਾ ਬਾਕੀ ਥੱਲੇ ਜਾ ਕੇ ਵੇਹਨੇ ਆ ਜਾ ਆ ਵੀ ਉੱਤਰ ਜਾਣਾ ਹੁਣ ਆਪਾਂ। ਤੇ ਡੰਗਰ ਚੋਣ ਦਾ ਟਾਈਮ ਹੋ ਗਿਆ, ਹੁਣ ਡੰਗਰ ਚੋਣੇ ਆ ਆਪਾਂ। ਕੋਈ ਯੂਨੀਫਾਰਮ ਨਹੀਂ ਚੇਂਜ ਕਰਨੀ ਅੱਜ, ਸਿਰਫ ਟੀ-ਸ਼ਰਟ ਚੇਂਜ ਕਰਨੀ ਤੇ ਆਪਾਂ ਡੰਗਰ ਚੋਣੇ ਆ। ਫਿਰ ਪੱਠਿਆਂ ਦਾ ਟਾਈਮ ਹੋਣਾ, ਪੱਠੇ ਵੀ ਅੱਜ ਇਦਾਂ ਲਿਆਈਏ, ਵੇਖੀ ਜਾਊਗੀ। ਨਹੀਂ ਪੱਠਿਆਂ ਲਈ ਚੇਂਜ ਕਰਨੇ ਪੈਣੇ ਕੱਪੜੇ ਕੁਪੜੇ, ਜੀਨ 'ਚ ਪੱਠੇ ਨਹੀਂ ਵੜਦੇ ਜਾਂਦੇ। ਬਾਕੀ ਸੀਮੈਂਟ ਦੇ ਬੋਰੇ ਹੋਰ ਆ ਗਏ, ਕਿੰਨੇ ਆ? ਚਾਰ ਤੇ ਚਾਰ ਪੰਜ, ਪੰਜ ਤੇ ਪੰਜ ਦਸ, ਪੰਜ ਪੰਦਰਾਂ, ਪੰਦਰਾਂ ਤੇ ਚਾਰ ਉੱਨੀ ਤੇ ਵੀਹ ਹੈ। ਬੋਰਾ ਸੀਮੈਂਟ ਦਾ ਲਾਇਆ ਕੋਈ ਨਹੀਂ ਇਹਨਾਂ ਨੇ।
ਪਤਾ ਨਹੀਂ,
ਦੋ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਬੋਰੇ ਪੂਰੇ ਪਏ ਆ। ਲਾਇਆ ਇਹਨਾਂ ਨੇ।
ਪਏ ਹੋਣਗੇ ਪਹਿਲਾਂ।
ਆ ਜਾ, ਹੁਣ ਡੰਗਰ ਚੋਣ ਦਾ ਟਾਈਮ ਹੋ ਗਿਆ ਏ, ਡੰਗਰ ਚੋਏ ਜਾਣ। ਪੱਖਾ ਕਰ ਲਈਏ ਇਹਨੂੰ। ਪੱਖਾ ਕਿੱਧਰ ਲਾ ਕੇ ਗਿਆ ਵਾ? ਪੱਖਾ ਕਰੀਏ ਇਹਨੂੰ ਤੇ ਮੈਂ ਲਿਆਵਾਂ ਬਾਲਟੀਆਂ। ਅਮਨ ਉਹ ਸ਼ਾਬਾਸ਼ ਹੈਂ ਲਿਆਵਾਂ ਬਾਹਰ।
ਹਾਂਜੀ,
ਅੱਜ ਆਪਾਂ ਹੋ ਗਿਆ, ਅੱਜ ਆਪਾਂ ਹੱਥ ਨਾਲ ਚੋਣੀ ਹੁਣ।
ਹਾਂਜੀ, ਹੋ ਗਿਆ ਟਾਈਮ। ਅੱਜ ਹੱਥ ਨਾਲ ਹੀ।
ਅੱਜ ਆਪਾਂ ਚੈੱਕ ਕਰਨਾ ਕਿ ਡੰਗਰਾਂ ਨੇ ਕਿੰਨਾ ਕੁ ਦੁੱਧ ਘਟਾਇਆ। ਮਸ਼ੀਨ 'ਚ ਨਹੀਂ ਪਤਾ ਲੱਗਦਾ ਕਿਹੜਾ ਕਿੰਨਾ ਦਿੰਦਾ, ਕਿਹੜਾ ਕਿੰਨਾ ਦਿੰਦਾ।
ਮਸ਼ੀਨ 'ਚ ਸਹੀ ਗੱਲ ਨਹੀਂ ਪਤਾ ਲੱਗਦਾ।
ਹਾਂ ਹਾਂ ਹਾਂ, ਆ ਗਏ ਆ ਗਏ। ਪੰਛੀ ਕਿੱਥੇ ਗਿਆ? ਪੰਛੀ ਆਪਣਾ ਪੰਛੀ ਯਾਰ ਸਮਾਨ ਮੰਗਦਾ, ਦੇ ਦਈਏ ਕਰ ਲਿਆਉਣਾ ਤੇ ਫਿਰ ਆਪਾਂ ਗਾਈਆਂ ਚੋਣਾ ਸ਼ੁਰੂ ਕਰਦੇ ਹਾਂ।
ਪਤਾ ਨਹੀਂ, ਪੰਛੀ ਆਪਣਾ ਇੱਥੇ ਹੀ। ਦੇ ਦਿੰਨੇ ਆ।
ਹਾਂ, ਆ ਜਾ ਇੱਧਰ। ਹੱਥ ਨਾਲ ਚੋਈਏ ਅੱਜ, ਅੱਜ ਮਸ਼ੀਨ ਨਹੀਂ ਲਾਉਣੀ। ਦੁੱਧ ਥੋੜਾ ਦਿੰਦੀਆਂ ਹੁਣ ਮਸ਼ੀਨ, ਲੱਗੂ ਦਸਾਂ ਦਿਨਾਂ ਨੂੰ ਜਦੋਂ ਉੱਧਰ ਚਲ ਗਏ। ਓ ਵਾਹਿਗੁਰੂ ਜੀ।
ਦੱਸੋ ਕੋਈ ਸਮਾਚਾਰ, ਸਿੱਖਿਆ ਦੱਸੋ ਕੋਈ।
ਸਮਾਚਾਰ ਕੁਛ ਨਹੀਂ, ਗਰਮੀ ਬੜੀ ਆ ਤੇ ਅੱਜ
ਗਰਮੀ ਬਹੁਤ ਜ਼ਿਆਦੀ ਪੈਣ ਡਈ।
ਉਹਨੂੰ ਆਵਾਜ਼ ਮਾਰ ਯੋਧੇ ਨੂੰ, ਉਹਨੂੰ ਕਹਿ ਗੋਹਾ ਗੋਹਾ ਚੁੱਕ ਦੇ ਥੱਲਿਓਂ ਯਾਰ।
ਜੋਦਾ ਡਿਆ ਤੂੜੀ ਭਰਨ।
ਅੱਜ ਘੱਟੋ ਘੱਟ ਮੈਂ ਕਿਹਾ ਵੀਹਾਂ ਦਿਨਾਂ ਬਾਅਦ ਵਲੌਗ ਪਾਉਣ ਲੱਗੇ ਨੇ ਆਪਾਂ, ਹਨਾ?
ਆਹੋ, ਮਹੀਨਾ ਹੀ ਹੋ ਗਿਆ।
ਵੀਹਾਂ ਦਿਨਾਂ ਬਾਅਦ ਵਲੌਗ ਆਉਣਾ ਅੱਜ। ਮੈਂ ਕਿਹਾ ਬਣਾਉਣਾ ਬਣਾਉਣਾ ਜਿਹਾ ਆਇਆ ਸੀ, ਜਾਚ ਭੁੱਲ ਗਈ ਫੇਰ। ਉਹ ਥੋੜੀ ਜਿਹੀ ਪ੍ਰੋਬਲਮ ਪੈਣ ਕਰਕੇ ਨਾ, ਉਹਦੇ ਕਰਕੇ ਸਕਰੀਨਿੰਗ ਤੇ ਬਹੁਤ ਦਿਨਾਂ ਬਾਅਦ ਆਏ ਆ।
ਅੱਜ ਯੂਨੀਫਾਰਮ ਚੇਂਜ ਨਹੀਂ ਕੀਤੀ, ਇਦਾਂ ਹੀ ਜੁੱਤੀ ਜਾਤੀ ਨਾਲ ਹੀ ਚੱਲੂ।
ਥੋੜੀ ਜਿਹੀ ਬਾਕਸ ਭਾਵੇਂ ਥੱਲਿਓਂ ਦੀ ਕਲਿੱਪ ਲੈ ਕੇ ਦੀ ਥੱਲਿਓਂ ਦੀ ਦੁੱਧ ਦੀਆਂ ਧਾਰਾਂ ਵਗਦੀ।
ਆਹ ਲੈ ਲਾ ਮੇਰੀ
ਇੱਧਰ ਨਜ਼ਰ ਲੱਗ ਗਈ ਦੁੱਧ ਨੂੰ।
ਬਾਲਟੀ ਹੱਥੋਂ ਟੁੱਟ ਗਈ ਵੇਲਾ।
ਗੱਲਾਂ ਕਰਦੇ ਕਰਦੇ ਬਾਲਟੀ ਹੱਥ ਛੁੱਟ ਗਈ।
ਚੋਰ ਦੀ ਛੇਤੀ ਛੇਤੀ ਚੋਣ ਡਿਆ ਨਾ, ਟਾਈਮ ਲੇਟ ਹੋਣ ਡਿਆ।
ਅੱਜ ਥੋੜੇ ਜਿਹਾ ਲੇਟ ਚੱਲਣ ਡਿਆ ਇਹ ਕੰਮ।
ਇਹਦੇ ਇਹਦਾ ਦੁੱਧ ਨਿਕਲ ਡਿਆ ਤੇ ਆ ਲੈ। ਇਹ ਬਾਬੇ ਦੀ ਕਿਰਪਾ ਨਾਲ ਗਾਈਆਂ ਵੇਲਾ ਜਿੱਦਾਂ ਮਰਜ਼ੀ ਗਰਮੀ ਕਿੰਨੀ ਮਨਾਉਣ ਡੀਆਂ, ਦੁੱਧ ਵਿਚਾਰੀਆਂ ਫਿਰ ਵੀ ਦੇਈ ਜਾਣ ਡੀਆਂ। ਇਹਦੀ ਗਾਂ ਦੀ ਇੱਕ ਸਿਫਤ ਈ ਉਹ ਏਦਾਂ ਹੀ ਬਹਿ ਜਾ ਭਾਵੇਂ ਜਿੱਦਾਂ ਮਰਜ਼ੀ ਆ। ਵੇਲਾ ਕੋਈ ਰੱਸੀ ਪਾਈ ਆਪਾਂ ਨੂੰ, ਆਪਣੇ ਕੋਲ ਜਦੋਂ ਕੋਈ ਲੈਣ ਵਾਲਾ ਆਉਂਦਾ ਆਪਾਂ ਕਹੀਦਾ ਕਿ ਭਾਜੀ ਰੱਸੀ ਪਾ ਕੇ ਚੋ, ਤੇ ਪਰ ਬਾਬੇ ਦੀ ਕਿਰਪਾ ਨਾਲ ਆਪਾਂ ਵੇਲਾ ਇਹਨੂੰ ਇਦਾਂ ਚੋਈਦਾ, ਮਸ਼ੀਨ ਵੀ ਲਾਈਦੀ ਆ ਤੇ ਹੱਥਾਂ ਨਾਲ ਵੀ ਚਵਾਈ ਕਰੀਦੀ ਆ।
ਹਾਂ।
ਦੋਵੇਂ ਕੰਮ, ਮਸ਼ੀਨ ਨਾਲ ਵੀ ਚੋ, ਹੱਥ ਨਾਲ ਵੀ ਚੋ। ਇਹ ਗਾਈਆਂ ਜਿਹੜੀਆਂ ਜਿੱਦਣ ਦਿਨ ਸੈੱਟ ਹੋ ਗਏ, ਇਹ ਆ ਦੋ ਦੋ ਬਾਲਟੀਆਂ ਭਰਦੀਆਂ, ਹੁਣ ਇੱਕ ਇੱਕ ਬਾਲਟੀ ਤੇ ਆ ਗਈਆਂ। ਗਰਮੀ ਬੜੀ ਆ ਤੇ ਡੰਗਰ ਕੀ ਕਰਨ, ਜੇ ਜ਼ਿਆਦਾ ਵੰਡ ਪਾਵਾਂਗੇ ਤੇ ਜ਼ਿਆਦੇ ਵੰਡ ਨਾਲ ਗਰਮੀ ਪਾਉਂਦਾ ਡੰਗਰ ਵੇਖ ਕਿੱਦਾਂ ਘਲਕਣ ਡਈ ਆ, ਕਿਉਂਕਿ ਹੁਣ ਆਪਣੇ ਇੱਥੇ ਗਰਮੀ ਬੜੀ ਆ।
ਇੱਕ ਇਹ ਤੇ ਇੱਕ ਆਪਣੀ ਉਹ ਦੂਸਰੀ ਗਾਂ, ਇਹ ਦੋਵੇਂ ਜ਼ਿਆਦਾ ਘਰਕਦੀਆਂ, ਇਹ ਗਰਮੀ ਬਹੁਤ ਮਨਾਉਂਦੀਆਂ।
ਅਜੇ ਦੋ ਗਾਈਆਂ ਆਪਾਂ ਵੇਚਤੀਆਂ ਵੱਡੀਆਂ, ਉਹ ਆਪਾਂ ਡਰਦੇ ਆਂ ਵੇਚਤੀਆਂ ਕਿ ਗਰਮੀ ਬੜੀ ਆ ਤੇ ਇੱਥੇ ਆਪਣੇ ਸ਼ੈੱਡ ਦੇ ਵਿੱਚ ਇੱਧਰ ਸੂਤਰ ਨਹੀਂ ਆਉਣ ਡਏ ਡੰਗਰ।
ਜਿੱਦਣ ਉੱਧਰ ਚਲ ਗਏ ਫੇਰ ਆਪਣਾ ਕੰਮ ਸੈੱਟ ਹੋ ਜਾਣਾ।
ਫਿਰ ਬਾਬੇ ਦੀ ਕਿਰਪਾ ਨਾਲ ਆਪਾਂ ਦੁਬਾਰਾ ਡੰਗਰ ਵੀ ਲਿਆਵਾਂਗੇ, ਸੇਲ ਵੀ ਕਰਾਂਗੇ।